ਮਾਨਸਾ ਪੁਲਿਸ ਵੱਲੋਂ ਇਹ ਧਮਕੀ ਦੇਕਰ 30 ਲੱਖ ਰੁਪਏ ਦੀ ਫਿਰੌਤੀ ਮੰਗਣ ਦੇ ਮਾਮਲੇ ਨੂੰ ਬਹੁਤ ਛੇਤੀ ਅਸੀਂ ਟਰੇਸ ਕਰਕੇ ਔਰ ਮੁਲਜ਼ਮ ਨੂੰ ਫੜਨ ਦੇ ਵਿੱਚ ਅਸੀਂ ਸਫਲਤਾ ਹਾਸਿਲ ਕੀਤੀ ਗਈ ਹੈਗੀ। ਜੋ ਮੈਟਰ ਉਹ ਇਦਾਂ ਹੈਗਾ ਕਿ ਜੋ ਮਨਜਿੰਦਰ ਸਿੰਘ ਹੈਗਾ, ਮਾਖਾ ਮਾਨਸਾ ਦਾ ਰਹਿਣ ਵਾਲਾ ਹੈਗਾ। ਇਹ ਇੱਕ ਬੁੱਕ ਸੈਲਰ ਦਾ ਕੰਮ ਕਰਦਾ ਹੈਗਾ। ਇਸ ਨੂੰ 28th of ਅਗਸਤ ਸੇ ਲਗਾਤਾਰ ਇੱਕ ਫੋਰਨ ਨੰਬਰ ਸੇ ਇਸਕੋ ਫਿਰੌਤੀ ਮੰਗਣੇ ਕੀ ਕਾਲ ਆ ਰਹੀ ਸੀ, ਜਿਹਦੇ ਵਿੱਚ ਜੋ ਬੰਦਾ ਸੀ ਉਹ ਇਹ ਕਹਿੰਦਾ ਸੀ ਕਿ ਜਾਂ ਤਾਂ ਤੁਸੀਂ ਸਾਨੂੰ 30 ਲੱਖ ਰੁਪਏ ਦੇ ਦਿਓ, ਅਦਰਵਾਈਜ਼ ਇਨਕੇ ਜੋ ਦੋਨੇ ਮੁੰਡੇ ਸੀ ਉਹਨਾਂ ਦਾ ਨਾਮ ਲੈ ਕੇ ਔਰ ਧਮਕੀ ਦਿੰਦਾ ਸੀ ਉਹਨਾਂ ਨੂੰ ਅਸੀਂ ਮਾਰ ਦੇਂਗੇ ਉਹਨਾਂ ਨੂੰ। तो ਸਾਡੀ ਐਸਪੀਡੀ ਸਾਹਿਬ, ਡੀਐਸਪੀ ਮਾਨਸਾ ਔਰ ਇੰਚਾਰਜ ਸੀਆਈਏ ਔਰ ਐਸਐਚਓ ਸਦਰ ਕੀ ਟੀਮ ਨੇ ਪ੍ਰੋਮਪਟਲੀ ਐਕਸ਼ਨ ਕਰਕੇ, ਐਫਆਈਆਰ ਰਜਿਸਟਰ ਕਰਕੇ ਔਰ ਟੈਕਨੀਕਲੀ ਜਿਤਨੇ ਵੀ ਸਾਡੇ ਜੋ ਟੈਕਨੀਕਲ ਟੂਲ ਹੈ ਉਹਨਾਂ ਦੇ ਮਾਧਿਅਮ ਰਾਹੀਂ ਇਸ ਨੂੰ ਅਸੀਂ ਟਰੇਸ ਕਰਨ ਦੇ ਵਿੱਚ ਸਫਲ ਹਾਸਿਲ ਹੈ। ਔਰ ਜੋ ਅਕਿਊਜ਼ ਹੈਗਾ ਹਰਜਿੰਦਰ ਸਿੰਘ, ਇਹ ਕੋਟਫੱਤਾ ਬਠਿੰਡਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈਗਾ। 21 ਸਾਲ ਦਾ ਮੁੰਡਾ ਹੈਗਾ, ਇਹ ਬੀਏ ਦੀ ਪੜ੍ਹਾਈ ਕਰਦਾ ਹੈਗਾ। ਇਹਨੂੰ ਅਸੀਂ ਫੜ ਕੇ ਔਰ ਅਰੈਸਟ ਇਸਕੀ ਡਾਲ ਲਈ ਹੈਗੀ। ਬੇਸਿਕਲੀ ਇਹ ਥਰੂ ਫੇਸਬੁੱਕ ਗੈਂਗਸਟਰਾਂ ਨੂੰ ਫੋਲੋ ਕਰਦਾ ਸੀ ਔਰ ਰਾਤੋਂ ਰਾਤ ਅਮੀਰ ਬਣਨੇ ਦੇ ਚੱਕਰ ਦੇ ਵਿੱਚ ਔਰ ਇਹ ਇਸਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। इसका कोई प्रीवियस क्रिमिनल रिकॉर्ड अभी तक नहीं हैगा।
ਕਿਹੜੇ ਗੈਂਗਸਟਰਾਂ ਨੂੰ ਜਿਹੜਾ ਫੋਲੋ ਕਰਦਾ
ਇਹ ਸਾਰੇ ਹੀ ਫੇਸਬੁੱਕ ਕੇ ਰਾਹੀਂ ਇਸ ਨੂੰ ਜੋ ਵੀ ਗੈਂਗਸਟਰ ਜੋ ਇਸਕੋ ਜਿਨ੍ਹਾਂ ਨੂੰ ਇਹ ਲਾਈਕ ਕਰਦਾ ਸੀ, ਉਹਨਾਂ ਨੂੰ ਫੋਲੋ ਕਰਦਾ ਸੀ।
ਸਰ
ਪਾਰਟਿਕੂਲਰ ਐਸਾ ਨਹੀਂ ਕਿ ਭਾਈ ਇੱਕ ਹੀ ਕੋਈ ਗੈਂਗਸਟਰ ਨੂੰ ਇਹ ਫੋਲੋ ਕਰਦਾ ਸੀ। ਫੇਸਬੁੱਕ ਰਾਹੀਂ ਇਸ ਨੂੰ ਜਿਹੜੇ ਵੀ ਗੈਂਗਸਟਰਾਂ ਨੂੰ ਇਹ ਸਮਝਦਾ ਸੀ, ਇਹਨੂੰ ਕੋਈ ਇੰਸਪੀਰੇਸ਼ਨ ਮਿਲਦੀ ਸੀ, ਤਾਂ ਉਹਨਾਂ ਨੂੰ ਹੀ ਫੋਲੋ ਕਰਦਾ ਸੀ।
ਸਰ, ਇਹਦਾ ਕੀ
ਮਾਖੇ ਦਾ ਜਿਹਨੂੰ ਫੋਨ ਕੀਤਾ ਹੈ, ਉਹਦਾ ਸਟੇਟਸ ਕੀ ਹੈ? ਉਹ ਕੀ ਬਿਜ਼ਨਸ ਕਰਦਾ ਹੈ? ਕਿਉਂ ਉਹ ਤੋਂ ਇੰਨੀ ਵੱਡੀ ਫਿਰੌਤੀ?
ਉਹ ਬੇਸਿਕਲੀ ਬੁੱਕ ਸੈਲਰ ਦਾ ਕੰਮ ਕਰਦਾ ਹੈਗਾ। ਅਸੀਂ ਜੋ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਇਹ ਵੀ ਆਇਆ ਗਿਆ ਕਿ ਜੋ ਬੁੱਕ ਸੈਲਰ ਹੈਗਾ ਔਰ ਅਕਿਊਜ਼ ਹੈਗਾ, ਆਪਸ ਦੇ ਵਿੱਚ ਰਿਸ਼ਤੇਦਾਰ ਵੀ ਹੈਗੇ, ਰਿਲੇਟਿਵ ਹੈਗੇ, ਇਹ ਡਿਸਟੈਂਟ ਦੂਰ ਕੇ ਰਿਲੇਸ਼ਨ ਦੇ ਵਿੱਚ ਵੀ ਹੈਗੇ।
ਸਰ, ਕੀ ਕੀ ਕੁਛ ਪ੍ਰਾਪਤ ਹੋਇਆ?
ਇਹਦੇ ਵਿੱਚ ਜਿਸ ਮੋਬਾਈਲ ਰਾਹੀਂ ਇਸਨੇ ਜੋ ਐਕਸਟੋਰਸ਼ਨ ਕਾਲ ਕੀਤੀ ਸੀ, ਜੋ ਚੈਟ ਵਗੈਰਾ ਕੀਤੀ ਸੀ WhatsApp ਰਾਹੀਂ, ਉਹ ਮੋਬਾਈਲ ਅਸੀਂ ਰਿਕਵਰ ਕਰ ਲਿਆ। ਉਹਦੇ ਵਿੱਚ ਸਾਰੀ ਚੀਜ਼ ਆਲਰੇਡੀ ਹੈਗੀ ਇਹਦੇ ਵਿੱਚ।
ਇਹ ਪਹਿਲੀ ਵਾਰ ਫਿਰੌਤੀ ਮੰਗੀ ਹੈ ਕਿ ਹੋਰ ਤੋਂ?
ਇਸਨੇ ਪਹਿਲੀ ਵਾਰ ਹੀ ਕੀਤੀ ਹੈ ਜੀ। ਇਸਨੇ ਇਸਕਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਕੋਈ ਵੀ ਨਹੀਂ ਹੈ। ਅਭੀ ਐਜ਼ ਆਫ now detail ਅਸੀਂ ਇੰਟਰੋਗੇਸ਼ਨ ਕਰ ਰਹੇ ਹੈਗੇ। ਉਹਦੇ ਵਿੱਚ ਅਗਰ ਮੰਨ ਲਓ ਕੋਈ ਪਹਿਲੇ ਵੀ ਕੋਈ ਵਾਰਦਾਤ ਕੀਤੀ ਔਰ ਉਹ ਸਾਹਮਣੇ ਵੀ ਆ ਸਕਦੀ ਹੈ।
ਸਰ, ਕਿਸੇ ਹੋਰ ਦੀ ਵਿੱਚ ਹੋਰ ਹੋਣ ਦੀ ਸੰਭਾਵਨਾ ਹੈ?
ਐਜ਼ ਆਫ now ਨਹੀਂ ਹੈ ਜੀ।
ਇਹ ਸਟੂਡੈਂਟ ਸਰ ਕਿਹੜੀ ਕਲਾਸ ਦਾ ਹੈਗਾ?
ਬੀਏ ਦੇ ਵਿੱਚ ਪੜ੍ਹਾਈ ਕਰਦਾ ਹੈ।